ਹਾਂਜੀ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Pstet ਦੋ ਹਜ਼ਾਰ ਪੱਚੀ ਦੇ ਬਾਰੇ ਕਿ ਜੋ ਪੇਪਰ ਦੀ ਐਕਸਪੈਕਟਡ ਡੇਟ ਜਿਹੜੀ ਹੈਗੀ ਹੈ ਐਗਜ਼ਾਮ ਹੋਣ ਦੀ, ਉਹ ਕੀ ਹੋ ਸਕਦੀ ਹੈ, ਕਦੋਂ ਤੱਕ ਜਿਹੜਾ ਹੈਗਾ ਅਫੀਸ਼ੀਅਲ ਆਪਣੇ ਕੋਲ ਆ ਸਕਦਾ ਕਿ ਇਸ ਤਰੀਕ ਨੂੰ ਤੁਹਾਡਾ Pstet ਦੋ ਹਜ਼ਾਰ ਪੱਚੀ ਦਾ ਐਗਜ਼ਾਮ ਲਿਆ ਜਾਵੇਗਾ। ਸੋ ਇਸ ਸਾਰੇ ਟੌਪਿਕ ਤੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇਸ ਚੈਨਲ ਦੇ ਉੱਪਰ, ਜੋ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, scientia by aman ਚੈਨਲ ਦਾ ਨਾਮ ਹੈ ਅਤੇ ਇਸ ਚੈਨਲ ਦੇ ਉੱਪਰ ਜੋ Pstet ਦੋ ਹਜ਼ਾਰ ਚੌਵੀ ਦੀ ਬਿਲਕੁਲ ਫ੍ਰੀ ਦੇ ਵਿੱਚ ਲਗਭਗ ਸਾਰੇ ਹੀ ਵਿਸ਼ਿਆਂ ਦੀ ਤਿਆਰੀ ਕਰਵਾਈ ਗਈ ਸੀ ਐਂਡ the psychology ਜਿਹੜਾ ਹੈਗਾ ਸੀ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਸੀਗਾ, ਜਿਸ ਨੂੰ ਅਸੀਂ ਅਠੱਤੀ ਵੀਡੀਓਜ਼ ਦੇ ਵਿੱਚ ਕਵਰ ਕੀਤਾ ਸੀ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਸੋ ਵਨ ਬਾਈ ਵਨ ਪਹਿਲਾਂ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਸਾਰੀਆਂ ਵੀਡੀਓਜ਼ ਅੱਜ ਵੀ ਤੁਹਾਡੇ ਲਈ ਅਵੇਲੇਬਲ ਨੇ। ਜਿਸ ਤਰੀਕੇ ਨਾਲ ਪਹਿਲੇ ਦੋ ਪਾਰਟ ਜੀਨ ਪਿਆਜੇ ਦੇ ਨਾਮ, ਤੀਸਰੇ ਦੇ ਵਿੱਚ ਵੀ ਜੀਨ ਪਿਆਜੇ, ਉਸ ਤੋਂ ਬਾਅਦ ਵਾਈਗੋਸਕੀ। ਸੋ ਇਸ ਤਰੀਕੇ ਦੇ ਨਾਲ proper topic wise, theory wise ਜੋ ਵੀਡੀਓਜ਼ ਨੇ ਉਹ ਬਣੀਆਂ ਹੋਈਆਂ ਨੇ। ਸੋ ਹਰ ਇੱਕ ਟੌਪਿਕ ਨੂੰ ਜੋ ਵੀ ਆਪਣਾ ਐਕਸਪੈਕਟਡ ਐਗਜ਼ਾਮ ਦਾ ਕੁਐਸਚਨ ਹੁੰਦਾਗਾ, ਉਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਹੋਇਆਗਾ। ਸੋ ਪਹਿਲੀ ਗੱਲ ਤਾਂ ਜੋ ਵੀ ਬੱਚੇ ਤਿਆਰੀ ਕਰਨਾ ਚਾਹ ਰਹੇ ਨੇ ਐਂਡ ਉਹ ਇਦਾਂ ਦੇ ਕੋਰਸ ਦੀ ਉਡੀਕ ਦੇ ਵਿੱਚ ਨੇ ਕਿ ਉਹਨਾਂ ਨੂੰ ਪੇਡ ਕੋਰਸ ਨਾ ਲੈਣਾ ਪਵੇ, ਹਰ ਇੱਕ ਚੀਜ਼ ਉਹਨਾਂ ਨੂੰ ਇੱਕੋ ਥਾਂ ਤੇ ਅਵੇਲੇਬਲ ਹੋ ਜੇ, ਤਾਂ ਇਹ ਚੈਨਲ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬੈਸਟ ਹੋਏਗਾ। ਸੋ ਅਗਰ ਤੁਸੀਂ, ਮੈਂ ਸਕਰੋਲ ਡਾਊਨ ਕਰ ਰਿਹਾ ਨਾਲ ਦੀ ਨਾਲ, ਤੁਸੀਂ ਦੇਖ ਵੀ ਸਕਦੇ ਹੋ ਕਿ ਹਰ ਇੱਕ ਟੌਪਿਕ ਜਿਹੜਾ ਹੈਗਾ ਉਹ ਅਠੱਤੀ ਵੀਡੀਓਜ਼ ਦੇ ਵਿੱਚ ਅਕੋਰਡਿੰਗ ਟੂ syllabus ਇੱਥੇ ਕਵਰ ਕੀਤਾ ਹੋਇਆਗਾ। ਐਂਡ ਕੱਲਾ cdp ਦਾ ਤੀਹ ਨੰਬਰ ਨਹੀਂ, ਬਲਕਿ ਜੋ ਤੁਹਾਡਾ ਸਬਜੈਕਟ ਪੈਡਾਗੋਜੀ ਹੁੰਦੀ ਹੈ ਉਸ ਦੇ ਵੀ ਬਹੁਤ ਸਾਰੇ ਟੌਪਿਕ ਇਹਦੇ ਵਿੱਚ ਕਵਰ ਕੀਤੇ ਹੋਏ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਾਰਟ ਨੰਬਰ ਅਠੱਤੀ ਤੱਕ ਟੋਟਲ ਨੇ। ਸੋ ਲਾਸਟ ਅਠੱਤੀਵਾਂ ਪਾਰਟ ਇੱਥੇ ਬਲੂਮ ਟੈਕਸੋਨੋਮੀ ਜਿਹੜਾ ਹੈਗਾ ਉਹਦਾ ਬਣਿਆ ਹੋਇਆ ਹੈਗਾ। ਸੋ ਹੋਪਫੁਲੀ ਤੁਸੀਂ ਇਹਨਾਂ ਨੂੰ ਰੈਫਰੈਂਸ ਦੇ ਤੌਰ ਤੇ ਲੈ ਸਕਦੇ ਹੋ ਐਂਡ ਆਪਣੀ ਬਹੁਤ ਹੀ ਵਧੀਆ ਜਿਹੜੀ ਤਿਆਰੀ ਹੈ ਉਹ ਕਰ ਸਕਦੇ ਹੋ। ਜਦੋਂ ਹੀ ਐਗਜ਼ਾਮ ਹੋਇਆ ਤੇ ਕੁਝ ਹੀ ਸਮੇਂ ਬਾਅਦ ਮੈਂ ਜੋ ਆਨਸਰ ਕੀ ਸੀ, ਐਕਸਪੈਕਟਡ ਆਨਸਰ ਕੀ ਸੀ, ਉਹ ਅਪਲੋਡ ਕਰ ਦਿੱਤੀਆਂ ਸੀਗੀਆਂ। ਐਂਡ ਚਾਹੇ ਪੇਪਰ ਵਨ ਹੋਵੇ, ਚਾਹੇ ਪੇਪਰ ਟੂ ਹੋਵੇ, ਜੋ ਵੀ ਤੁਹਾਨੂੰ ਮੈਂ ਆਨਸਰ ਕੀ ਦੱਸੀਆਂ ਸੀ Pstet ਦੋ ਹਜ਼ਾਰ ਚੌਵੀ ਦੇ ਵਿੱਚ, ਲਗਭਗ ਸਭ ਕੁਝ ਉਹੀ ਪੂਰੇ ਦੇ ਪੂਰੇ ਤੀਹ ਕੁਐਸਚਨ ਜਿਹੜੇ ਹੈਗੇ ਨੇ ਅਫੀਸ਼ੀਅਲ ਆਨਸਰ ਕੀ ਦੇ ਵਿੱਚ ਵੀ ਉਹੀ ਲੱਗੇ ਹੋਏ ਸੀਗੇ, ਜੋ ਕਿ ਐਗਜ਼ਾਮ ਤੋਂ ਕੁਝ ਘੰਟਿਆਂ ਬਾਅਦ ਹੀ ਮੈਂ ਤੁਹਾਨੂੰ ਦੱਸ ਦਿੱਤੇ ਸੀਗੇ cdp ਦੇ। ਸੋ cdp ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਕਲੀਅਰ ਕਰ ਸਕਦੇ ਹੋ ਐਂਡ ਬਹੁਤ ਜ਼ਿਆਦਾ ਸਟੂਡੈਂਟ ਨੇ ਜਿਨ੍ਹਾਂ ਨੇ Pstet ਦੋ ਹਜ਼ਾਰ ਚੌਵੀ ਦਾ ਪੇਪਰ ਇਹਨਾਂ ਵੀਡੀਓਜ਼ ਦੇ ਨਾਲ ਜਿਹੜਾ ਹੈਗਾ ਕਲੀਅਰ ਕੀਤਾ, ਕਿਉਂਕਿ ਲਗਭਗ ਮਈ ਜੂਨ ਦੇ ਵਿੱਚ ਮੈਂ ਸਟਾਰਟ ਕੀਤਾ ਸੀਗਾ ਤੇ ਉਦੋਂ ਤੋਂ ਹੀ ਬਹੁਤ ਸਾਰਾ ਬੱਚਿਆਂ ਨੇ ਜਿਹੜੀਆਂ ਵੀਡੀਓਜ਼ ਇਹ ਦੇਖੀਆਂ। ਐਂਡ ਜੋ ਮੈਂ ਐਗਜ਼ਾਮ ਦੀ ਡੇਟ ਪਿਛਲੇ ਜੂਨ ਦੇ ਵਿੱਚ, ਪਿਛਲੀ ਮਈ ਜੂਨ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਮੈਂ ਕਹਿੰਦਾ ਸੀ ਕਿ ਤੁਹਾਡਾ ਪੇਪਰ ਅਕਤੂਬਰ, ਨਵੰਬਰ, ਦਸੰਬਰ, ਨਵੰਬਰ ਦਸੰਬਰ ਤਾਂ ਹੱਦ ਹੈ ਕਿ ਪੱਕਾ ਹੋਏਗਾ, ਡੈਫੀਨੇਟਲੀ ਹੋਏਗਾ। ਐਂਡ ਜਿਹੜਾ ਤੁਹਾਡਾ ਐਗਜ਼ਾਮ ਸੀਗਾ pstet ਦੋ ਹਜ਼ਾਰ ਚੌਵੀ ਦਾ, ਉਹ ਵੀ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ। ਹਾਂਜੀ, ਇਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਇੰਗਲਿਸ਼ ਪੈਡਾਗੋਜੀ, ਬੜਾ ਇੰਪੋਰਟੈਂਟ ਪੋਰਸ਼ਨ ਹੁੰਦਾ ਆਪਣੇ ਐਗਜ਼ਾਮ ਦਾ, ਕਿਉਂਕਿ ਪੰਦਰਾਂ ਨੰਬਰ ਪੈਰਾਗ੍ਰਾਫ ਤੇ ਤਾਂ ਲਗਭਗ ਸਾਰੇ ਹੀ ਕਰ ਲੈਂਦੇ ਨੇ, ਲੇਕਿਨ ਜੋ ਬਾਕੀ ਪੰਦਰਾਂ ਨੰਬਰ ਨੇ ਪੈਡਾਗੋਜੀ ਦੇ, ਉਹ ਬੜੇ ਇੰਪੋਰਟੈਂਟ ਨੇ। ਐਂਡ ਸਿਰਫ ਗਿਆਰਾਂ ਵੀਡੀਓਜ਼ ਦੇ ਵਿੱਚ ਇਹਨਾਂ ਨੂੰ ਵੀ ਇੱਥੇ ਕਵਰ ਕੀਤਾ ਹੋਇਆ। ਐਂਡ ਜੋ ਚੌਵੀ ਦਾ ਪੇਪਰ ਸੀਗਾ, ਲਗਭਗ ਸਾਰੇ ਇੱਥੋਂ ਤੱਕ ਕਿ ਜੋ ਐਮਸੀਕਿਊ ਸੀਗੇ, ਜੋ ਇਹਨਾਂ ਵੀਡੀਓਜ਼ ਦੇ ਵਿੱਚ ਤੁਹਾਨੂੰ ਕਰਵਾਏ ਗਏ ਸੀਗੇ, ਸੇਮ ਟੂ ਸੇਮ ਐਮਸੀਕਿਊ ਜਿਹੜੇ ਹੈਗੇ ਸੀ ਉਹੀ ਪੇਪਰ ਦੇ ਵਿੱਚ ਆਏ ਨੇ pstet ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਇੰਗਲਿਸ਼ ਪੈਡਾਗੋਜੀ ਦੇ ਲਈ ਵੀ ਤੁਸੀਂ ਇਸ ਚੈਨਲ ਨੂੰ ਰੈਫਰ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਵੀ ਬਾਕੀ ਜੋ ਮੈਥ ਦੀਆਂ ਬਾਈ ਵੀਡੀਓਜ਼ ਨੇ, ਵਿੱਚ ਹੀ ਮੈਥ ਦੀ ਪੈਡਾਗੋਜੀ ਵੀ ਤੁਹਾਨੂੰ ਕਰਵਾਈ ਗਈ ਹੈ। ਇਸ ਤੋਂ ਇਲਾਵਾ ਪੰਜਾਬੀ ਨੂੰ ਕਵਰ ਕੀਤਾ, ਪੰਜਾਬੀ ਦੇ ਇੰਪੋਰਟੈਂਟ ਐਮਸੀਕਿਊ ਕਵਰ ਕੀਤੇ ਨੇ, ਜੋ ਹਰ ਇੱਕ ਵਿਸ਼ੇ ਦੇ ਅਲੱਗ ਤੋਂ ਅਲੱਗ ਐਮਸੀਕਿਊ ਨੇ ਉਹਨਾਂ ਨੂੰ ਵੀ ਕਵਰ ਕੀਤਾ ਹੋਇਆ ਹੈ। ਈਟੀਟੀ ਕੇਡਰ ਦੇ ਸਟੂਡੈਂਟ ਦੇ ਲਈ ਜੋ ਈਵੀਐਸ ਦਾ ਮੇਨ ਪੋਰਸ਼ਨ ਹੈ, ਉਹ ਛੱਬੀ ਵੀਡੀਓਜ਼ ਦੇ ਵਿੱਚ ਕਵਰ ਕੀਤਾ ਗਿਆ। ਇਹਦੇ ਵਿੱਚ ਇਹ ਨਹੀਂ ਕਿ ਸਿਰਫ ਐਮਸੀਕਿਊ ਹੀ ਕਰਵਾਏ ਨੇ, ਸਾਰੀਆਂ ਵੀਡੀਓਜ਼ ਦੇ ਵਿੱਚ ਇਹ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹ ਨਹੀਂ ਕਿ ਸਿਰਫ ਐਮਸੀਕਿਊ ਕਰਵਾਏ ਨੇ, ਪਹਿਲਾਂ ਥਿਊਰੀ ਹੈ, ਬਾਅਦ ਦੇ ਵਿੱਚ ਉਸ ਨਾਲ ਰਿਲੇਟਡ ਜਿਹੜੇ ਹੈਗੇ ਨੇ ਉਹ ਐਮਸੀਕਿਊ ਕਰਵਾਏ ਗਏ ਨੇ। ਚੈਨਲ ਦਾ ਨਾਮ ਦੇਖ ਸਕਦੇ ਹੋ, scientia by aman. ਸੋ ਹੁਣ ਆਪਾਂ ਗੱਲ ਕਰਦੇ ਹਾਂ pstet ਦੋ ਹਜ਼ਾਰ ਪੱਚੀ ਦੇ ਬਾਰੇ। ਸੋ pstet ਦੋ ਹਜ਼ਾਰ ਪੱਚੀ ਦੇਖੋ, ਇਹ ਤਾਂ ਹੈ ਨਵੰਬਰ ਦਸੰਬਰ ਤਾਂ ਦੇਖੋ ਐਂਡ ਲਾਈਨ ਹੈ ਕਿ ਉਦੋਂ ਤਾਂ ਪੇਪਰ ਹੋਏਗਾ ਹੀ ਹੋਏਗਾ। ਅਗਰ ਗਵਰਨਮੈਂਟ ਕਿਸੇ ਨਾ ਕਿਸੇ ਰੀਜ਼ਨ ਕਰਕੇ ਪੇਪਰ ਨੂੰ ਦੇਰੀ ਵੀ ਕਰ ਰਹੀ ਹੈ ਪੇਪਰ ਦੇ ਵਿੱਚ, ਤਾਂ ਉਦੋਂ ਤੱਕ ਤਾਂ ਜਿਹੜਾ ਪੇਪਰ ਤੁਹਾਡਾ ਹੋ ਹੀ ਜਾਣਾ। ਲੇਕਿਨ ਅਗਰ ਅੱਜ ਦੇ ਸਿਨੈਰੀਓ ਨੂੰ ਦੇਖੀਏ ਤਾਂ ਕਿਉਂਕਿ ਅੱਗੇ ਭਰਤੀਆਂ ਆਉਣਗੀਆਂ, ਅੱਗੇ ਗਵਰਨਮੈਂਟ ਦੋ ਹਜ਼ਾਰ ਸਤਾਈ ਤੱਕ ਹੈ, ਦੋ ਸਾਲ ਬਚੇ ਨੇ, ਅੱਗੇ ਭਰਤੀਆਂ ਵੀ ਆਉਣਗੀਆਂ। ਭਰਤੀ ਤੋਂ ਪਹਿਲਾਂ ਜ਼ਿਆਦਾ ਚਾਂਸ ਹੈ ਕਿ pstet ਦਾ ਇੱਕ ਹੋਰ ਜਿਹੜਾ ਐਗਜ਼ਾਮ ਹੈ ਉਹ ਹੋਵੇ, ਤੇ ਉਹ ਇਸ ਵਾਰ ਜਲਦੀ ਵੀ ਹੋ ਸਕਦਾ ਗਾ, ਕਿਉਂਕਿ ਇੱਕ ਤਾਂ ਪੱਕੀ ਹੈ, ਦੋ ਭਰਤੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਕਰਕੇ ਜਿਹੜੇ ਵੀ ਤੁਸੀਂ ਤਿਆਰੀ ਕਰ ਰਹੇ ਹੋ, ਜਿਨ੍ਹਾਂ ਦਾ ਬੀਐਡ ਹੋਇਆ ਜਾਂ ਜਾਂ ਕੋਈ ਫਰਦਰ ਤੁਸੀਂ ਮਾਸਟਰ ਕੇਡਰ ਜਾਂ ਫਿਰ ਈਟੀਟੀ ਐਗਜ਼ਾਮ ਦੀ ਤਿਆਰੀ ਕਰਨੀ ਆ, ਸੋ ਪਹਿਲਾ ਸਟੈਪ ਤੁਹਾਡਾ ਟੈਟ ਹੀ ਹੈ, ਚਾਹੇ pstet paper ਇੱਕ ਹੋਵੇ ਜਾਂ ਦੋ ਹੋਵੇ, ਤਾਂ ਉਹ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ। ਤਾਂ ਜ਼ਰੂਰ ਤੁਸੀਂ ਆਪਣੀ ਜਿਹੜੀ ਤਿਆਰੀ ਹੈ ਉਹ ਕਰ ਸਕਦੇ ਹੋ, ਕਿਉਂਕਿ ਅੱਜ ਦੇ ਸਿਨੈਰੀਓ ਨੂੰ ਦੇਖਦੇ ਹੋਏ ਨਵੰਬਰ ਦਸੰਬਰ ਮੈਂ ਨਹੀਂ ਕਹੂੰਗਾ, ਤਾਂ ਸਟਾਰਟਿੰਗ ਤੇ ਅਸੀਂ ਬੋਲ ਸਕਦੇ ਹਾਂ ਕਿ ਤੁਹਾਡਾ ਪੇਪਰ ਜਿਹੜਾ ਹੈਗਾ ਅਗਸਤ, ਸਤੰਬਰ, ਜਾਂ ਅਕਤੂਬਰ, ਇੱਥੋਂ ਤੱਕ ਹੋ ਸਕਦਾ ਗਾ। ਸੋ ਉਹਨੂੰ ਕਿਉਂਕਿ ਤੁਹਾਨੂੰ ਤਿੰਨ ਕੁ ਮਹੀਨੇ ਤਾਂ ਤਿਆਰੀ ਲਈ ਵੀ ਚਾਹੀਦੇ ਹੋਣਗੇ, ਠੀਕ ਹੈ। ਅਪ੍ਰੈਲ ਜਿਹੜਾ ਹੈਗਾ ਉਹ ਹਾਫ ਤੋਂ ਉੱਪਰ ਚਲਾ ਗਿਆ। ਇਸ ਤੋਂ ਬਾਅਦ ਮਈ, ਜੂਨ, ਜੁਲਾਈ ਤੁਹਾਨੂੰ ਤਿਆਰੀ ਲਈ ਵੀ ਚਾਹੀਦਾ ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਐਗਜ਼ਾਮ ਹੈ ਉਹ ਡੈਫੀਨੇਟਲੀ ਹੋਏਗਾ। ਪਹਿਲਾਂ ਤੋਂ ਇਸ ਵਾਰ ਪਹਿਲਾਂ ਹੋਣ ਦੀ ਜ਼ਿਆਦਾ ਪੋਸੀਬਿਲਿਟੀ ਹੈ, ਕਿਉਂਕਿ ਉਸ ਤੋਂ ਬਾਅਦ ਭਰਤੀ ਹੈ। ਹੁਣ ਗੱਲ ਆ ਜਾਂਦੀ ਹੈ ਕਿ ਜੋ ਮੈਂ ਕਹਿਤਾ, ਪਲੀਜ਼ ਇਹ ਨਾ ਮੰਨਿਓ ਕਿ ਮੈਂ ਬਿਲਕੁਲ ਸਹੀ ਹੀ ਕਿਹਾ। ਇਹ ਦੇਖੋ, ਇੱਕ ਅੰਦਾਜ਼ਾ ਹੁੰਦਾ। ਜਿਸ ਤਰੀਕੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਵੱਖ-ਵੱਖ ਸਿਨੈਰੀਓ ਨੂੰ ਦੇਖਦੇ ਹੋਏ ਮੈਂ ਬੋਲਿਆ ਸੀ ਕਿ ਤੁਹਾਡਾ ਪੇਪਰ ਜਿਹੜਾ ਹੈਗਾ ਉਹ ਨਵੰਬਰ ਦਸੰਬਰ ਤੱਕ ਜਾਏਗਾ ਹੀ ਜਾਏਗਾ, ਠੀਕ ਹੈ। ਮੈਂ ਬੋਲਤਾ ਸੀ, ਮੇਬੀ ਜੁਲਾਈ ਦੇ ਵਿੱਚ ਵੀਡੀਓ ਬਣੀ ਸੀ, ਤਾਂ ਉਹਦੇ ਵਿੱਚ ਬੋਲਤਾ ਸੀ ਕਿ ਜਾਏਗਾ ਹੀ ਜਾਏਗਾ ਤੇ ਉਹ ਪੇਪਰ ਤੁਹਾਡਾ ਦਸੰਬਰ ਦੇ ਵਿੱਚ ਗਿਆ ਵੀ ਸੀਗਾ ਦੋ ਹਜ਼ਾਰ ਚੌਵੀ ਦਾ। ਤਾਂ ਜੋ ਮੌਜੂਦਾ ਹਾਲਾਤ ਨੇ, ਅਗਰ ਆਪਾਂ ਉਹਨਾਂ ਨੂੰ ਦੇਖੀਏ, ਕਈ ਸਾਰੇ ਪਹਿਲੂਆਂ ਨੂੰ ਆਪਾਂ ਕੰਪਾਈਲ ਕਰਕੇ ਦੇਖੀਏ, ਤਾਂ ਕਿਤੇ ਨਾ ਕਿਤੇ ਪੇਪਰ ਪਹਿਲਾਂ ਹੋਣ ਦੇ ਅਸਾਰ ਹੈਗੇ ਨੇ। ਇਸ ਵਾਰ ਪੇਪਰ ਹੋਏਗਾ ਹੀ ਹੋਏਗਾ ਸਾਲ ਦੇ ਵਿੱਚ, ਇਹ ਤਾਂ ਤੈਅ ਹੈ, ਤੇ ਪੇਪਰ ਪਿਛਲੀ ਵਾਰ ਨਾਲੋਂ ਵੀ ਪਹਿਲਾਂ ਹੋਏਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਤਿੰਨ ਮਹੀਨੇ ਜਿਹੜਾ ਹੈਗਾ ਘੱਟੋ ਘੱਟ ਤਿਆਰੀ ਲਈ ਵੀ ਚਾਹੀਦੇ ਨੇ ਪ੍ਰੋਪਰ ਵੇ ਦੇ ਨਾਲ। ਤਾਂ ਉਹ ਤੁਸੀਂ ਇਸ ਚੈਨਲ ਨੂੰ ਰੈਫਰ ਕਰ ਸਕਦੇ ਹੋ, ਜਿੰਨਾ ਜੋ ਵੀ ਬਿਲਕੁਲ ਫ੍ਰੀ ਜਿਹੜੀ ਕੁਆਲਿਟੀ ਐਜੂਕੇਸ਼ਨ ਹਨਾ ਅਤੇ ਆਥੈਂਟਿਕ ਕੰਟੈਂਟ ਅਗਰ ਕਿਸੇ ਨੂੰ ਚਾਹੀਦਾਗਾ ਤਾਂ ਇਸ ਚੈਨਲ ਨੂੰ ਰੈਫਰ ਕਰ ਸਕਦੇ ਹੋ। ਬਹੁਤ ਸਾਰੇ ਬੱਚਿਆਂ ਦਾ ਪਹਿਲਾਂ ਵੀ ਜਿਹੜਾ ਐਗਜ਼ਾਮ ਇੱਥੋਂ ਕਰੈਕ ਹੋਇਆ ਇਹਨਾਂ ਵੀਡੀਓਜ਼ ਨੂੰ ਦੇਖਦੇ ਹੋਏ। ਸੋ ਆਪਣੀ ਤਿਆਰੀ ਨੂੰ ਖਿੱਚ ਕੇ ਰੱਖੋ, ਕਿਉਂਕਿ ਉਸ ਦੇ ਨਾਲ ਹੀ ਨਵੀਂ ਭਰਤੀ ਵੀ ਹੈ, ਹਨਾ? ਕਿਉਂਕਿ ਜਦੋਂ ਵੀ ਤੁਹਾਡਾ ਪੇਪਰ ਹੋਇਆ ਤਾਂ ਨਵੀਂ ਭਰਤੀ ਡੈਫੀਨੇਟਲੀ ਆਏਗੀ, ਚਾਹੇ ਪੱਚੀ ਦੇ ਐਂਡ 'ਚ ਜਾਂ ਛੱਬੀ ਦੇ ਸਟਾਰਟਿੰਗ 'ਚ। ਤਾਂ ਮਤਲਬ ਜਦੋਂ ਵੀ ਉਹ ਆਈ ਤਾਂ ਕਿਤੇ ਨਾ ਕਿਤੇ ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈਗਾ ਦੋਨੋਂ ਹੀ ਐਗਜ਼ਾਮ ਕੁਛ ਕੁ ਮਹੀਨਿਆਂ ਦੇ ਵਿੱਚ ਦੇ ਅੰਤਰ ਦੇ ਵਿਚਕਾਰ ਕਰੈਕ ਕਰਨ ਦਾ। ਤਾਂ ਕਰਕੇ ਆਪਣੀ ਤਿਆਰੀ ਬਿਲਕੁਲ ਖਿੱਚ ਕੇ ਰੱਖੋ। ਇਹ ਨਾ ਸੋਚੋ ਕਿ ਅਸੀਂ Pstet ਦੇ notification ਦਾ ਵੇਟ ਕਰਾਂਗੇ ਵੀ ਅਫੀਸ਼ੀਅਲ ਆਏਗਾ ਤੇ ਉਸ ਤੋਂ ਬਾਅਦ ਹੀ ਅਸੀਂ ਤਿਆਰੀ ਸਟਾਰਟ ਕਰਾਂਗੇ, ਕਿਉਂਕਿ ਜਦੋਂ ਲੈਟਰ ਅਫੀਸ਼ੀਅਲ ਜਾਰੀ ਹੋ ਜਾਂਦਾ ਉਹ ਤਾਂ ਸਿਰਫ ਡੇਟ ਹੀ ਆਉਂਦੀ ਹੈ ਤੇ ਉਹ ਡੇਟ ਦਾ ਇਹ ਨਹੀਂ ਪਤਾ ਤੁਹਾਨੂੰ ਡੇਢ ਮਹੀਨੇ ਮਿਲੇ ਜਾਂ ਮਹੀਨਾ ਮਿਲੇ, ਤੇ ਇੰਨੇ ਸ਼ਾਰਟ ਟਾਈਮ ਦੇ ਵਿੱਚ ਫਿਰ ਕਈ ਵਾਰ ਜੋ ਤਿਆਰੀ ਹੈ ਉਹ ਪੋਸੀਬਲ ਨਹੀਂ ਹੁੰਦੀ। ਤੇ ਇੱਕ ਮੋਸਟ ਇੰਪੋਰਟੈਂਟ ਜਿਹੜੇ ਤੁਹਾਡੀ Pstet ਦੀ ਯੂਨੀਅਨ ਹੈਗੀ ਹੈ, ਤਾਂ ਆਪਣੀ ਯੂਨੀਅਨ ਦਾ ਸਾਥ ਦਿਓ। ਜੋ ਟੀਚਰ ਆਲਰੇਡੀ ਜੌਬ ਕਰ ਰਹੇ ਨੇ, ਠੀਕ ਹੈ, ਲੱਗੇ ਹੋਏ ਨੇ, ਉਹਨਾਂ ਨੂੰ ਵੀ ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਸਾਰਾ ਸੰਘਰਸ਼ ਜਿਹੜਾ ਹੈਗਾ ਕਰਨਾ ਪੈਂਦਾ ਗਾ। ਤੁਸੀਂ ਐਗਜ਼ਾਮ ਦੇ ਲਈ ਵੀ ਤੁਹਾਨੂੰ ਸੰਘਰਸ਼ ਕਰਨਾ ਪਊਗਾ। ਸੰਘਰਸ਼ ਤੋਂ ਬਿਨਾਂ ਜੋ ਲੈਟਰ ਹੈ ਜਾਂ ਗਵਰਨਮੈਂਟ ਦਾ ਧਿਆਨ ਦਿਵਾਉਣਾ ਆਪਣੇ ਵੱਲ ਬੜਾ ਜ਼ਰੂਰੀ ਹੁੰਦਾ ਹੈਗਾ, ਤਾਂ ਉਹ ਸੰਘਰਸ਼ ਤੋਂ ਬਿਨਾਂ ਪੋਸੀਬਲ ਨਹੀਂ ਹੈਗਾ। ਤਾਂ ਜੋ ਵੀ ਤੁਹਾਡੀ ਯੂਨੀਅਨ ਬਣੀ ਹੈ Pstet ਦੀ, ਤਾਂ ਉਸ ਦਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਜੋ ਤੁਹਾਡਾ Pstet ਦਾ ਪੇਪਰ ਹੈ ਉਹ ਹੋਰ ਵੀ ਜਿਹੜਾ ਹੈਗਾ ਉਹ ਪਹਿਲਾਂ ਆ ਜਾਵੇ ਅਤੇ ਤੁਹਾਡੇ ਲਈ ਇੱਕ ਵਧੀਆ ਮੌਕਾ ਬਣੇ ਕਿ ਸਕਰੀਨਿੰਗ ਐਗਜ਼ਾਮ ਦੀ ਤਿਆਰੀ ਲਈ ਵੀ ਤੁਹਾਨੂੰ ਜਿਹੜਾ ਹੈਗਾ ਸਫੀਸ਼ੀਐਂਟ ਟਾਈਮ ਬਾਅਦ ਦੇ ਵਿੱਚ ਮਿਲ ਸਕੇ।